ਹੋਰ ਬਾਈ ਜੀ, ਧੰਨਵਾਦ ਸਾਰਿਆਂ ਦਾ, ਠੀਕ ਠਾਕ ਹੋਵੋਗੇ। ਅੱਜ ਕਈ ਦਿਨਾਂ ਤੋਂ ਮੈਂ ਕਿਹਾ ਚੱਲ ਬਾਈਆਂ ਨਾਲ ਯਾਰ ਸਾਂਝੀ ਕਰੀਏ ਕੋਈ ਗੱਲ, ਕੋਈ ਕੰਮ ਕਰਿਆ ਨਹੀਂ, ਸਬਜ਼ੀ ਸੁਬਜ਼ੀ ਅਜੇ ਚੱਲੀ ਨਹੀਂ, ਛੋਟੀ ਹੈ, ਚੱਲ ਪਊ 5-10 ਦਿਨਾਂ ਚ। ਤੇ ਮੈਂ ਕਿਹਾ ਯਾਰ ਵਾਹਣ ਵਾਹੁਣਾ ਸੀ ਝੋਨੇ ਵਾਲਾ। ਕਈ ਬੰਦੇ ਨਾ ਉਵੇਂ ਹੀ ਲਈ ਫਿਰਦੇ ਆ ਮਟੁੰਨ ਜੇ ਬਾਈ, ਘਸ ਜਾਂਦੇ ਆ, ਨਾ ਟਰੈਕਟਰ ਦਾ ਦੁੱਗਰਾ ਜ਼ੋਰ ਲੱਗਦਾ 1000-1500 ਪਿੱਛੇ ਆਪਾਂ, ਨਾ ਤਾਂ ਵਾਹਣ ਮਾੜ ਉਹੋ ਜਿਹਾ ਵਾਹੁੰਦਾ ਨਹੀਂ, ਤੇਲ ਓਨਾ ਹੀ ਮੱਚ ਜਾਂਦਾ। ਤੇ ਖੁਰਪੀਆਂ ਖਰਪੀਆਂ ਬਦਲੀਆਂ ਹੋਣ ਬਾਈ, ਗੱਲ ਹੀ ਹੋਰ ਬਣ ਜਾਂਦੀ ਆ। ਵਾਹਣ ਵੀ ਦੀ ਲੰਘ ਕੇ ਦਿਖਾਈ ਜਦੋਂ ਵਾਹਤਾ, ਤੇ ਖੁਰਪੀਆਂ ਬਦਲ ਕੇ ਵਾਹਿਆ ਕਰੋ ਸਵਾਰ ਕੇ ਵਧੀਆ, ਫੇਰ ਹੀ ਫਸਲ ਬਾਈ ਹੋਊਗੀ। ਤੇ ਜੇ ਆਪਾਂ ਖੁਰਪੀਆਂ ਖਰਪੀਆਂ ਨਵੀਆਂ ਲੱਗੀਆਂ ਹੋਣਗੀਆਂ ਨਾ, ਟਰੈਕਟਰ ਸੌਖਾ ਰਹਿੰਦਾ ਤੇ ਵਧੀਆ ਦੇਖ ਕੇ, ਨਹੀਂ ਫਿਰ ਆਹ ਚੀਜ਼ਾਂ ਘਸਣ ਲੱਗ ਜਾਂਦੀਆਂ ਮੁੜ ਕੇ ਨਾ, ਹਲ ਬੇਕਾਰ ਹੋ ਜਾਂਦੇ ਆ ਬਾਈ। ਗੱਲ ਕੁਛ ਵੀ ਨਹੀਂ, 1000-1500 ਦੀ ਇਹ ਖੁਰਪੀਆਂ ਆਉਂਦੀਆਂ, ਟਿੱਪੀਆਂ ਨਵੀਆਂ ਲਾ ਲਓ ਤੇ ਗੱਲ ਬਣਾਉਂਦੇ ਤੁਰੇ ਜਾਂਦੇ ਆ ਬਾਈ। ਹਲ ਆਹ ਹੁਣ ਸਾਰੀਆਂ ਬਦਲਤੀਆਂ, ਹੁਣ ਜੋੜੂ, ਜਦੋਂ ਜੋੜਤਾ ਤੂੰ ਦੇਖੀਂ ਮਗਰ ਵਾਹਣ ਦੀ ਕੀ ਗੱਲ ਬਣੂਗੀ, ਫੇਰ ਫਸਲ ਹੋਊ। ਜੇ ਹੁਣ ਆਪਾਂ ਉਵੇਂ ਹੀ ਪੱਥਰ ਪਿਆ ਬਾਈ, ਪੱਥਰ ਨੂੰ ਆਪਾਂ ਕਿੱਥੋਂ ਹੋਊਗੀ ਚੀਜ਼, ਪੱਥਰ 'ਚ ਪਲਾਈ ਭਾਲਦੇ ਆ, ਤਣੇ ਵੀ ਪਲਾਈ ਭਾਲਦੇ ਆ। ਤੇ ਵਧੀਆ ਖੁਰਪੀਆਂ ਖਰਪੀਆਂ ਬਦਲ ਕੇ ਵਾਹਿਆ ਕਰੋ ਜੀ ਲਾ ਕੇ, ਫਸਲ ਕਿਉਂ ਨਹੀਂ ਦੇਊ ਮਾਲਕ? ਬਾਬੇ ਨਾਨਕ ਦੀ ਖੇਤੀ ਆ ਬਾਈ ਇਹ, ਖੁਸ਼ ਹੋ ਕੇ ਹੀ ਕਰਿਆ ਕਰੋ। ਧੰਨਵਾਦ।